ਦੈਨਿਕ ਸਵੇਰਾ ਤੁਸੀਂ ਦੇਖ ਰਹੇ ਹੋ ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। Kapil Sharma ਨਾਲ ਜੁੜੀ ਹੋਈ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਕੁਝ ਦਿਨ ਪਹਿਲਾਂ Kapil Sharma ਦੇ ਕੈਫੇ ਤੇ ਫਿਰ ਇੱਕ ਵਾਰੀ ਹਮਲਾ ਹੋਇਆ ਸੀ। ਦੱਸ ਦਈਏ ਕਿ ਸਭ ਤੋਂ ਪਹਿਲਾਂ ਜਿਹੜਾ ਹਮਲਾ ਹੋਇਆ ਸੀ ਉਹ 12 ਜੁਲਾਈ ਨੂੰ ਹੋਇਆ ਸੀ। 11 ਤੋਂ 12 ਰਾਊਂਡ ਜਿਹੜੇ ਫਾਇਰਿੰਗ ਕੀਤੀ ਗਈ ਸੀਗੀ। ਤਾਂ ਉਸ ਤੋਂ ਬਾਅਦ ਕੁਝ ਦਿਨ ਪਹਿਲਾਂ Kapil Sharma ਦੇ ਕੈਪਸ ਰੈਸਟੋਰੈਂਟ ਤੇ ਜਿਹੜਾ ਕੈਪਸ ਕੈਫੇ ਜੋ ਬਰੈਂਪਟਨ ਦੇ ਵਿੱਚ, ਕੈਨੇਡਾ ਦੇ ਵਿੱਚ ਹੈ, ਉਸ ਤੇ ਫਿਰ 6 ਰਾਊਂਡ ਫਾਇਰਿੰਗ ਹੋਈ। ਤਾਂ ਉਸ ਤੋਂ ਬਾਅਦ ਅੱਜ ਵੱਡੀ ਖਬਰ ਤੋਂ ਨਿਕਲ ਕੇ ਜਿਹੜੀ ਇਹ ਸਾਹਮਣੇ ਆ ਰਹੀ ਹੈ ਕਿ Kapil Sharma ਨੂੰ ਮੁੰਬਈ ਪੁਲਿਸ ਵੱਲੋਂ Security ਮਿਲ ਗਈ ਹੈ। ਦੱਸ ਦਈਏ ਕਿ ਇਹ ਜਿਹੜਾ ਹਮਲਾ ਕਿਸੇ ਢਿੱਲੋਂ ਨਾਮ ਦੇ ਵਿਅਕਤੀ ਤੋਂ ਕੀਤਾ ਗਿਆ ਸੀਗਾ, ਤਾਂ ਲਾਰੈਂਸ ਗੈਂਗ ਔਰ ਢਿੱਲੋਂ ਗੈਂਗ ਦੇ ਨਾਲ ਮਿਲ ਕੇ ਜਿਹੜਾ ਇਹ ਹਮਲਾ ਕੀਤਾ ਗਿਆ ਸੀ। ਤਾਂ ਉਹਨਾਂ ਨੇ ਵਾਰਨਿੰਗ ਇਹ ਦਿੱਤੀ ਸੀ ਕਿ Kapil Sharma ਜੋ ਕਿ ਸਲਮਾਨ ਖਾਨ ਦੇ ਨਾਲ ਕੰਮ ਕਰਦਾ ਹੈ, ਜਿਹੜਾ ਵੀ ਆਦਮੀ ਸਲਮਾਨ ਖਾਨ ਦੇ ਨਾਲ ਕੰਮ ਕਰੇਗਾ ਉਸ ਦਾ ਇਹੀ ਹਾਲ ਕੀਤਾ ਜਾਵੇਗਾ। ਔਰ ਜਿਹੜੀ ਧਮਕੀ ਦਿੱਤੀ ਗਈ ਸੀ ਕਿ Kapil Sharma ਨੇ ਜਿਹੜੇ ਸ਼ੁਰੂਆਤ ਦੌਰ ਦੇ ਵਿੱਚ ਜਿਹੜਾ ਨੈਟਫਲਿਕਸ ਤੇ ਜਿਹੜਾ ਪਹਿਲਾ ਐਪੀਸੋਡ ਸੀ ਉਸ ਦੇ ਵਿੱਚ ਸਲਮਾਨ ਖਾਨ ਨੂੰ ਬੁਲਾਇਆ ਸੀ, ਤਾਂ ਸਲਮਾਨ ਖਾਨ ਦੇ ਨਾਲ ਉਸਦੇ ਵਧੀਆ ਸੰਬੰਧ ਨੇ, ਇਸ ਕਰਕੇ ਜਿਹੜੀ ਹਮਲੇ ਦੀ ਜ਼ਿੰਮੇਵਾਰੀ ਉਹ ਢਿੱਲੋਂ ਗੈਂਗ ਵੱਲੋਂ ਲਈ ਗਈ ਸੀ, ਲਾਰੈਂਸ ਗੈਂਗ ਵੱਲੋਂ ਲਈ ਗਈ ਸੀ। ਤਾਂ ਉਸ ਤੋਂ ਬਾਅਦ Kapil Sharma ਦੇ ਕੈਫੇ ਤੇ 6 ਰਾਊਂਡ ਫਾਇਰਿੰਗ ਕੀਤੀ ਗਈ ਸੀ। ਤਾਂ ਲਗਾਤਾਰ Kapil Sharma ਨੂੰ ਧਮਕੀਆਂ ਵੀ ਮਿਲਦੀਆਂ ਪਈਆਂ ਸਨ। ਇਸ ਦੇ ਚਲਦਿਆਂ ਹੀ Kapil Sharma ਤੇ ਜਿਹੜਾ ਕਿ ਹੁਣ ਮੁੰਬਈ ਪੁਲਿਸ ਵੱਲੋਂ Security ਮਿਲ ਗਈ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਇਹ ਸਾਂਝੀ ਕਰਦੇ ਪਏ ਹਾਂ। ਤਾਂ ਦੱਸ ਦਈਏ ਕਿ ਇੱਕ ਵਾਰ ਫਿਰ ਦੱਸ ਦਈਏ ਕਿ ਸਭ ਤੋਂ ਪਹਿਲਾ ਹਮਲਾ 12 ਜੁਲਾਈ ਨੂੰ ਕੀਤਾ ਗਿਆ ਸੀ, ਤਾਂ ਉਦੋਂ 11 ਤੋਂ 12 ਰਾਊਂਡ ਫਾਇਰਿੰਗ ਕੀਤੀ ਗਈ ਸੀ। ਤਾਂ ਉਸ ਤੋਂ ਬਾਅਦ ਕੁਝ ਦਿਨ ਪਹਿਲਾਂ ਫਿਰ ਇੱਕ ਵਾਰ Kapil Sharma ਦੇ ਕੈਫੇ ਤੇ ਫਾਇਰਿੰਗ ਹੋਈ ਹੈ, 6 ਰਾਊਂਡ ਫਾਇਰਿੰਗ ਉੱਥੇ ਕੀਤੀ ਗਈ ਹੈ। ਤਾਂ ਇਹ ਜਿਹੜਾ ਪੂਰਾ ਮਾਮਲਾ ਸੀ ਉੱਥੇ 6 ਰਾਊਂਡ ਫਾਇਰਿੰਗ ਕਰਕੇ, ਤਾਂ ਉਸ ਤੋਂ ਬਾਅਦ ਇੱਕ ਪੋਸਟ ਜਾਰੀ ਕੀਤੀ ਜਾਂਦੀ ਹੈ ਢਿੱਲੋਂ ਨਾਮ ਦੇ ਵਿਅਕਤੀ ਵੱਲੋਂ। ਉਹਨਾਂ ਨੇ ਇਹ ਲਿਖਿਆ ਕਿ Kapil Sharma ਜੋ ਕਿ ਸਲਮਾਨ ਖਾਨ ਦੇ ਨਾਲ ਉਸਦੀ ਨੇੜਤਾ ਹੈ, ਇਸ ਕਰਕੇ Kapil Sharma ਤੇ ਅਸੀਂ ਫਾਇਰਿੰਗ ਕੀਤੀ ਹੈ, ਹਮਲਾ ਕੀਤਾ ਹੈ। ਜੇਕਰ ਕੋਈ ਵੀ ਵਿਅਕਤੀ, ਕੋਈ ਵੀ ਐਕਟਰ, ਕੋਈ ਵੀ ਅਦਾਕਾਰ ਸਲਮਾਨ ਖਾਨ ਨਾਲ ਸੰਬੰਧ ਰੱਖਦਾ ਹੈ ਤਾਂ ਉਸ ਦਾ ਵੀ ਇਹੀ ਹਸ਼ਰ ਕੀਤਾ ਜਾਵੇਗਾ। ਤਾਂ ਉਹਨਾਂ ਨੇ ਇਹ ਵੀ ਕਿਹਾ ਸੀ ਅਗਲੀ ਵਾਰ ਅਸੀਂ AK-47 ਦੇ ਨਾਲ ਫਾਇਰਿੰਗ ਕਰਾਂਗੇ। ਤਾਂ ਇਸ ਦੇ ਚਲਦਿਆਂ Kapil Sharma ਨੂੰ ਮੁੰਬਈ ਦੇ ਵਿੱਚ ਜਿਹੜੀ ਆ ਪੁਲਿਸ ਵੱਲੋਂ Security ਮਿਲ ਗਈ ਹੈ।